2 ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਤੇ ਮੇਰੀ ਦੁਕਾਨ ਤੇ ਨੂੰ ਰਾਤ ਨੂੰ ਚੋਰਾਂ ਵੱਲੋਂ ਕੰਦ ਪਾੜ ਕੇ ਚੋਰੀ ਕੀਤੀ ਗਈ ਆ ਤੇ ਮੇਰਾ ਕਾਫੀ ਨੁਕਸਾਨ ਕਰ ਗਿਆ ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਆ ਚੋਰੀ ਜਿਹੜੀ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਸਰਕਾਰੀ ਮਾਸਟਰ ਦਾ ਮੁੰਡਾ ਦੋਵੇਂ ਚੰਗੇ ਘਰਾਂ ਦੇ ਮੁੰਡੇ ਉੱਤੇ ਤੱਕ ਪਹੁੰਚ ਇਹਨਾਂ ਦੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਹਰਾਸਤ ਵਿੱਚ ਲਿਆ ਜਾਵੇ ਮੇਰਾ ਸਮਾਨ ਬਰਾਮਦ ਕੀਤਾ ਜਾਵੇ ਮੈਂ ਇਹੋ ਅਪੀਲ ਕਰਦਾ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਸਮਾਨ ਤਕਰੀਬਨ 5 ਲੱਖ 40 ਹਜ਼ਾਰ ਦਾ ਸਮਾਨ ਸੀ ਜਿਹਦੇ ਵਿੱਚ ਹਨ ਸਟਿਚ ਸੂਟ ਸੀ ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ ਮਨਿਆਰੀ ਦਾ ਸਮਾਨ ਪੈਂਟ ਕੋਟ ਉਹ ਡੇਢ ਘੰਟਾ ਚੋਰੀ ਕਰਦੇ ਰਿਹਾ 11:45 ਤੋਂ ਅੰਦਰ ਵੜ ਗਏ ਆ ਤੇ 12 31 ਤੱਕ ਨ ਡਰ ਹੋ ਕੇ ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਸਡਾ ਲੈਂਦੇ ਆ ਸਾਡੇ ਮਗਰ ਪਹੁੰਚ ਹੈਗੀ ਆ ਐਨਾ ਕੋ ਸਾਨੂੰ ਖਤਰਾ ਵੀ ਆ ਕਿ ਆ ਦੁਬਾਰਾ ਸਾਡੀ ਚੋਰੀ ਕਰਨ ਸਾਨੂੰ ਸੱਟ ਪੇਟ ਨਾਲ ਲਾਉਣ ਅਸੀਂ ਗਰੀਬ ਬੰਦੇ ਫੌਜ ਦੀ ਨੌਕਰੀ ਕਰਕੇ ਆਇਆ ਵਾ ਆਪਣਾ ਟਾਈਮ ਪਾਸ ਕਰਨ ਧਿਆ ਹੀ ਤੇ ਇਹਨਾਂ ਕੋ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ ਹਾਂਜੀ ਮੇਰਾ ਬੇਟਾ ਮਰੀਕ ਸਿੰਘ ਹੁਣ ਰਿਟਾਇਰ ਹੋ ਗਏ ਉਹਨੇ ਦੁਕਾਨ ਖੋਲੀ ਆ ਕੱਪੜੇ ਦੀ ਇੱਕਾ ਪੁਰੇ ਦੁਕਾਨ ਨੂੰ ਇਹ ਕਾਰੀ ਖੋਲੀ ਆ ਵੀ ਮਾੜਾ ਮੋੜਾ ਪਰਿਵਾਰ ਜਿਹੜਾ ਕਿ ਨੇ ਸ਼ੌਕਾ ਗਜਾਲਾ ਚੱਲ ਚੱਲੇ ਚੱਲ ਜਾਵੇ ਇਹਨਾਂ ਆਣ ਕੇ ਚੋਰਾਂ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ ਸਾਡਾ ਬਹੁਤ ਨੁਕਸਾਨ ਹੋਇਆ ਕੱਪੜਾ ਕੱਢ ਕੇ ਲੈ ਗਏ ਆ ਪੋਰਸ਼ਮਾਨ ਜੋ ਕੋਟ ਕਾਰਡ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ ਆ ਮਾ ਮਾ ਜਿਹਨੂੰ ਇਦਾਂ ਹਾਲਾਤ ਬਣ ਜਾਂਦੇ ਮਨ ਨੂੰ ਜਿਹੜਾ ਕਿ ਨੇ ਮਨ ਨੂੰ ਖਰਾਬ ਹੁੰਦਾ ਇਹ ਕੰਮ ਕਰਨਾ ਰਹੇ ਘਰ ਬੈਠੇ ਰਹਿੰਦੇ ਉਹ ਚੰਗਾ ਹੈ ਜੀ ਮੈਂ ਤਨੀ ਕਮਾਈ ਜਿਹੜੀ ਕਿ ਨਹੀਂ ਉਹ ਚੋਰੀ ਹੋ ਗਈ ਆ ਤੇ ਜਿਹੜੇ ਚੋਰ ਆ ਇੱਕ ਥਾਣੇਦਾਰ ਦਾ ਮੁੰਡਾ ਹੋ ਇੱਕ ਮਾਸਟਰ ਦਾ ਮੁੰਡਾ ਤੇ ਉਹਨਾਂ ਨੇ ਚੋਰੀ ਕੀਤੀ ਉਹਨਾਂ ਦੀ ਪਹੁੰਚ ਉੱਤੇ ਤੱਕ ਆ ਬਾਕੀ ਸ਼ਾਂਤ ਉਹਨਾਂ ਕੋ ਖਤਰਾ ਮੁਰਕੇ ਅਗੋਂ ਪਿਛੋਂ ਛੱਟਪੇੜ ਨਾਲ ਆ ਜਾਣਾ ਤੇ ਉਹਨਾਂ ਨੂੰ ਨੁਕਸਾਨ ਕਰ ਦੇਣਾ ਐ ਪੁਲਿਸ ਨੂੰ ਸ਼ਿਕਾਇਤ ਰਖਾਈ ਆ ਤੇ ਪੁਲਿਸ ਕਹਿੰਦੇ ਵੇਹ ਜਾਣੇ ਬੰਦੇ ਫੜਨ ਜਾਣੇ ਐਫ ਆਈ ਆਰ ਦਰਜ ਕੀਤੀ ਇਹਨਾਂ ਨੇ ਕਹਿੰਦੇ ਮੈਂ ਹੁਣ ਵੀ ਗਏ ਆ ਸ਼ਾਮਾਂ ਨੂੰ ਗੇੜਾ ਮਾਰਿਆ ਅਗਵੇਦਨ ਵੀ ਮਾਰਿਆ ਹਰੋਜ ਇੱਕ ਦੋ ਰੀ ਜਾਂਦੇ ਆ ਬੰਦੇ ਪੇਛੇ ਨਹੀਂ ਹੁੰਦੇ ਨਹੀਂ ਸਾਨੂੰ ਨਹੀਂ ਯਕੀਨ ਨਹੀਂ ਹੈਗਾ ਨਾ ਵੀ ਫੜ ਜਾਣਗੇ ਕੀ ਕੀ ਕਰਨਗੇ ਸਾਨੂੰ ਯਕੀਨ ਨਹੀਂ ਦਿੰਦੇ ਆ ਬਤੂ ਯਕੀਨਵਾ ਕਰੋ ਆਈ ਬੰਦੇ ਫੜ ਕੇ ਛੱਡਣੇ ਆ ਪਰ ਸਾਨੂੰ ਨਹੀਂ ਯਕੀਨ ਆਉਂਦਾ ਵੀ ਬੰਦੇ ਫੜ ਲੈਣਗੇ ਕੀ ਕੀ ਗੱਲਾਂ ਬੰਦੇ ਬਾਰੋ-ਬਾਰ ਇਦਾਂ ਜਮਾਨਤ ਕਰਾ ਲੈਣਗੇ ਸੰਦੇ ਕੋਈ ਮਸਹਲਾ ਨਹੀਂ ਜਾਪਦਾ ਇਸ ਦੇ ਸਬੰਧ ਚ ਚਾਹੇ ਮਰੀਕ ਸਿੰਘ ਸਾਨੂੰ ਸਲੱਖਣ ਸਿੰਘ ਦੇ ਬਿਆਨ ਤੇ ਐਫਆਈਆਰ ਦਰਜ ਕੀਤੀ ਆ ਮਕਦਮਾ ਨੰਬਰ 13 ਜੁਰਮ 457 380 ਆਈਪੀਸੀ ਬਾਈ ਨੇ ਮੈਂ ਐਫਆਈਆਰ ਲੋਸ਼ੀਆਂ ਦੇ ਖਿਲਾਫ ਉਹ ਆਦੀ ਦੋਸ਼ੀ ਨੇ ਮਤਲਬ ਚੋਰੀਆਂ ਕਰਦੇ ਨੇ ਘਰਾਂ ਤੋਂ ਫਰਾਤ ਨੇ ਇਸ ਟਾਪ ਨੂੰ ਰੋਜ਼ ਰੇਡ ਕਰਦੇ ਹੁਣ ਵੀ ਇਹ ਕਰਕੇ ਆਏ ਆਪਾਂ ਜਲਦੀ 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 ਇਹਨਾਂ ਨੂੰ ਫੜ ਕੇ ਹੋਰ ਜਪੇਸ਼ ਕਰਾਂਗੇ ਬਰਾਮਦੀ ਕਰਾਂਗੇ ਇਹਨਾਂ ਦਾ ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਵਿੱਚ ਥਾਣੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ ਹੋ ਸਕਦਾ ਜੀ ਪਰ ਆਪਾਂ ਫੜ ਕੇ ਵੇ ਫਿਰ ਵੀ ਇਹ ਪੇਸ਼ ਕਰਾਂਗੇ ਪਤਾ ਲੱਗੇ ਕਿ ਕਿੱਥੇ ਹਨ ਕਰਦੇ ਨੇ ਤੇ ਆਪਾਂ ਹੂੰ